ਮੈਂ ਕੋਈ ਨਹੀਂ, ਮੈਂ ਤਾਂ ਘਰ ਨੂੰ ਚੱਲਿਆ ਸੀ ਹੁਣ ਮੇਰਾ।
ਹਾਂਜੀ।
ਓਏ, ਗੁਰਦੁਆਰੇ ਸੇਵਾ ਕਰਕੇ ਚੱਲਿਆ ਸੀ ਬਸ ਉੱਥੇ ਹੀ। ਜਿੱਦਾਂ ਕਿਤੇ ਮਾੜਾ ਸਮਾਂ ਸੀ, ਉਹਨਾਂ ਨੇ ਆ ਕੇ ਵੀ ਉਹਨੂੰ ਬੰਦੇ ਪਾ ਤੇ ਸਤਨਾਮ ਸਿੰਘ ਨੇ। ਅੱਗੇ ਵੀ ਲਿਆਇਆ ਸੀ ਚਾਲੀ ਪੰਜਾਹ ਬੰਦੇ ਗੁਰਦੁਆਰੇ, ਪਰ ਉਦੋਂ ਬਚਾਅ ਹੋ ਗਿਆ ਸੀ, ਬੰਦੇ ਹੈਗੇ ਸੀ ਉੱਥੇ ਨਸ਼ੇ ਕਰਾ ਕੇ। ਪਹਿਲਾਂ ਵੀ ਉਹ ਲਿਆਇਆ ਸੀ, ਸਾਰੇ ਬੰਦੇ ਜੁੱਤੀਆਂ ਨਾਲ ਅੰਦਰ ਵੜ ਗਏ ਸੀ Gurudwara ਸਾਹਿਬ ਅੰਦਰ ਸਭ ਕੁਝ। ਹੁਣ ਮੈਨੂੰ ਇਕੱਲੇ ਨੂੰ ਪਵਾ ਤੇ ਬੰਦੇ।
ਕਿੰਨੇ ਬੰਦੇ ਸੀ ਤੁਹਾਡੇ ਤੇ ਜਿਹਨਾਂ ਦੇ?
ਬੰਦੇ ਛੇ ਸੱਤ ਦੇ ਆ।
ਜੀ ਬੋਲੀ, ਤੁਹਾਡੇ ਹਸਬੰਡ ਦੇ ਉੱਤੇ ਜਿਹੜਾ ਜਾਨਲੇਵਾ ਹਮਲਾ ਕੀਤਾ ਗਿਆ ਹੈ, ਕਿਹਨਾਂ ਲੋਕਾਂ ਨੇ ਕੀਤਾ ਤੇ ਕੀ ਮਾਮਲਾ ਸਾਰਾ?
ਇਹ ਭਾਜੀ ਸਤਨਾਮ ਸਿੰਘ Ibrahimpur ਤੋਂ ਸਰਪੰਚ, ਇਹ ਪਹਿਲਾਂ ਪ੍ਰਧਾਨ ਸੀ। ਅੱਠ ਸਾਲ ਦੀ ਇਹਨੇ ਪ੍ਰਧਾਨਗੀ ਕੀਤੀ ਮੰਡ, ਸੱਤ ਅੱਠ ਸਾਲ ਪ੍ਰਧਾਨਗੀ ਕੀਤੀ। ਹੁਣ ਸਾਨੂੰ ਅਸੀਂ ਬਣੇ ਆ, ਇਸ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਨੂੰ ਸੰਗਤ ਜਾਂਦੀ ਏ। ਅਸੀਂ ਕੱਲ੍ਹ ਪਰਸੋਂ ਸੰਗ ਨਿਕਲਿਆ, ਉਹਦੇ ਵਿਸ਼ੇ ਦੇ ਵਿੱਚ ਅਸੀਂ ਸੇਵਾ ਕਰ ਰਹੇ, ਡੇਢ ਦੋ ਮਹੀਨੇ ਤੋਂ ਲੜੀ ਚੱਲ ਰਹੀ ਹੈ ਇੱਥੇ। ਇਸ ਟਾਈਮ ਤੇ ਹੁਣ ਇਹ ਇਕੱਲਾ ਗਿਆ ਹੈ ਘਰ ਨੂੰ, ਤੇ ਅਸੀਂ ਮੈਂ ਇੱਥੇ ਉੱਥੇ ਸੀ ਤੇ ਸਤਨਾਮ ਸਿੰਘ ਨੇ ਇੱਥੇ ਹਮਲਾ ਕੀਤਾ, ਨਾਲ ਇਹਦੇ ਬੰਦੇ ਸੀ, ਉਹਨਾਂ ਨੇ ਇਹਨੂੰ ਕਿਰਪਾਨਾਂ ਨਾਲ ਵੱਢਿਆ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿਹੜੇ ਤਰੀਕੇ ਹੈ ਜਾਨ ਬਚਾ ਕੇ ਉੱਥੋਂ ਭੱਜਾ ਏ, ਉੱਥੋਂ ਭੱਜਾ ਏ। ਅਸੀਂ ਵੇਖਿਆ ਏ ਤੇ ਡਿੱਗ ਗਿਆ ਉੱਥੇ ਆ ਕੇ। ਉਸ ਤੋਂ ਬਾਅਦ ਅਸੀਂ ਇੱਥੇ ਆ ਗਏ ਆ ਲੈ ਕੇ। ਸਰਪੰਚ ਹੈ ਜਿਹੜਾ, ਅਸੀਂ ਵੀ ਹੁਣ ਥੋੜ੍ਹੇ ਅਸੀਂ ਵੀ ਸਰਪੰਚੀ ਤੇ ਖੜੇ ਆ ਨਾਲ ਇਲੈਕਸ਼ਨ ਤੇ।
ਮਾਮਲਾ ਜਿਹੜਾ ਹੈ ਇਹ ਪ੍ਰਧਾਨ ਜੀ ਨੂੰ ਲੈ ਕੇ ਹੋਇਆ ਹਮਲਾ ਜੀ?
ਪ੍ਰਧਾਨ ਸਾਨੂੰ ਨਹੀਂ ਹੁਣ ਪਤਾ ਇਹਦਾ, ਪ੍ਰਧਾਨਗੀ ਬਣਨ ਹੀ ਨਹੀਂ ਸੀ ਦਿੰਦੇ। ਅ ਸਾਨੂੰ ਐਮ ਐਲ ਏ ਸਾਹਿਬ ਬਣਾ ਕੇ ਗਏ ਨੇ ਦਸੂਹੇ ਤੋਂ, ਘੁੰਮਣ ਸਾਹਿਬ। ਬਸ ਹੋਰ ਕੋਈ ਗੱਲ ਨਹੀਂ ਹੋਈ, ਕੋਈ ਕੁਛ ਨਹੀਂ। ਇਹਨਾਂ ਨੇ ਰਾਤ ਪਾਰਟੀ ਕੀਤੀ ਬੰਦਿਆਂ ਦੇ ਨਾਲ, ਇਹਨਾਂ ਦੇ ਨਾਲ ਇਹਨਾਂ ਨੇ ਰਾਤੀ ਪੈਲਸ 'ਚ ਪਾਰਟੀ ਕੀਤੀ ਹੈ, ਦਸ ਪੰਦਰਾਂ ਬੰਦੇ ਸੀ ਇਹਨਾਂ ਦੇ ਨਾਲ। ਉਸ ਤੋਂ ਬਾਅਦ ਹੁਣ ਇਕੱਲਾ ਗਿਆ ਵੇ ਤੇ ਇਹਨੇ ਸਤਨਾਮ ਸਿੰਘ ਨੇ ਜਾ ਕੇ ਇੱਥੇ ਹਮਲਾ ਕਰ ਦਿੱਤਾ।
ਪਹਿਲੇ ਵੀ ਕੋਈ ਹ- ਹਮਲਾ ਹੋਇਆ ਸੀ ਇਹਨਾਂ ਦੇ ਉੱਤੇ?
ਪਹਿਲੇ ਇਹਨਾਂ ਨੇ ਬੰ- ਬੰਦੇ ਪਵਾਏ ਸੀ, ਬੰਦੇ ਪਵਾਏ ਸੀ, ਚਾਲੀ ਬੰਦੇ ਪਵਾਏ ਸੀ ਇਹਨੇ ਗੁਰਦੁਆਰਾ ਸਾਹਿਬ ਦੇ ਵਿੱਚ। ਪੂਰਨਮਾਸ਼ੀ ਸੀ, ਉਹਦੇ ਵਿਸ਼ੇ ਦੇ ਵਿੱਚ ਲੜਾਈ ਹੋਈ ਸੀ, ਪ੍ਰਧਾਨਗੀ ਤੋਂ ਹੀ ਲੜਾਈ ਹੋਈ ਸੀ ਉਦੋਂ ਵੀ। ਮਤਲਬ ਕਿ ਵੀ ਕਹਿੰਦੇ ਸੀ ਨਹੀਂ ਬਣਨ ਦੇਣਾ, ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਹੈਗੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਤੂੰ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜਦੋਂ ਪਹਿਲਾਂ ਤੁਹਾਡੇ ਤੇ ਹਮਲਾ ਕੀਤਾ ਹਮਲਾ
ਪਿੱਛੇ ਕਰੀ।
ਉਦੋਂ ਵੀ ਇਹਨੇ ਚਾਲੀ ਬੰਦੇ ਪਵਾਏ ਸੀ।
ਤੁਸੀਂ ਕੋਈ ਪੁਲਿਸ ਅੱਗੇ ਕੰਪਲੇਂਟ ਕੀਤੀ ਸੀ?
ਕੰਪਲੇਨ ਹੋਈ ਸੀ ਇਹਨਾਂ ਦੀ, ਪਰਚਾ ਹੋਇਆ ਸੀ ਦਸੂਏ ਕੇ ਗ- ਗੱਲ ਦਸੂਏ ਹੋਇਆ ਸੀ, ਦਸੂਏ ਇਹਨਾਂ ਨੇ ਕੀਤਾ ਸੀ।
ਕਿ
ਸਾਡੇ ਕੋਲ ਵੀਡੀਓ ਨੇ ਸਾਰੀਆਂ। ਜਦੋਂ ਇਹਨਾਂ ਨੇ ਬੰਦੇ, ਇਹਨੇ ਮੂਵੀ ਬਣਾ ਲਈ ਸੀ ਉਹਨਾਂ ਮੁੰਡਿਆਂ ਦੀ, ਮੂਵੀ ਬਣਾਈ ਸੀ ਇਹਨੇ ਉਹਨਾਂ ਮੁੰਡਿਆਂ ਦੀ, ਉਹਨੇ ਉਹਨਾਂ ਨੂੰ ਬਾਹਰ ਕੱਢੇ ਸੀ ਅੰਦਰੋਂ ਬਾਹਰ। ਉਸ ਤੋਂ ਬਾਅਦ ਚਾਲੀ ਬੰਦੇ ਸੀ ਜਿਹੜੇ ਅੰਦਰ ਵੜੇ ਹੋਏ ਸੀ ਜੁੱਤੀਆਂ ਸਮੇਤ, ਇਹਨੇ ਬਾਹਰ ਕੱਢੇ ਨੇ। ਉਹ ਇਹਨੂੰ ਫੜਨ ਲੱਗੇ ਸੀ, ਉਦੋਂ ਵੀ ਇਹਨੇ ਕਿਹਾ ਸੀ ਸਤਨਾਮ ਸਿੰਘ ਨੇ ਕਿ ਮੇਰੇ ਬੰਦੇ ਨੇ, ਮੈਂ ਪਵਾਏ ਨੇ ਤੁਹਾਨੂੰ ਬੰਦੇ। ਅੱਜ ਇਹਨੇ ਹਮਲਾ ਕੀਤਾ ਆਪ ਸਤਨਾਮ ਸਿੰਘ ਨੇ, ਕਿਰਪਾਨ ਮਾਰੀ ਇਹਦੇ ਤੇ ਨਾਲ ਦੂਜੇ ਬੰਦਿਆਂ ਨੇ ਮਾਰੀ।
ਇੱਕ ਜਿਹੜਾ ਮਾਮਲਾ ਆਇਆ ਹੈ, ਇੱਕ ਪ੍ਰਧਾਨ ਦੇ ਉੱਤੇ ਜਿਹੜਾ ਕਾਤਲਾਨਾ ਹਮਲਾ ਕੀਤਾ, ਕੀ ਮਾਮਲਾ ਹੈ ਸਰ ਇਹ?
ਸਾਨੂੰ ਜੀ ਕੁਝ ਟਾਈਮ ਪਹਿਲਾਂ ਹੀ ਥੋੜ੍ਹੀ ਜਿਹੀ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਇਬਰਾਹਿਮਪੁਰ ਦੇ ਵਿੱਚ ਕੋਈ ਸਵਰਨ ਸਿੰਘ ਉਰਫ ਪਾਲਾ ਸਨ of Tara Singh, ਵਾਸੀ ਇਬਰਾਹਿਮਪੁਰ, ਜਿਹੜਾ ਕਿ ਇੱਥੇ ਮੰਡ ਗੁਰਦੁਆਰਾ ਉਹਨਾਂ ਦੇ ਪ੍ਰਧਾਨ ਹੈਗੇ, ਉਹਨਾਂ ਤੇ ਕੋਈ ਹਮਲਾ ਹੋਇਆ। ਉਸ ਸੰਬੰਧੀ ਅਸੀਂ ਮੌਕਾ ਜਾ ਕੇ ਦੇਖਿਆ, ਉੱਥੇ ਵੀ ਪਤਾ ਜਾਵੇ ਕੀਤੀ ਹੈਗੀ ਆ ਵੀ ਵਾਕਈ ਉੱਥੇ ਹਮਲਾ ਹੋਇਆ। ਫਿਰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਟਾਂਡੇ ਇੱਥੇ ਸਿਵਲ ਹਸਪਤਾਲ 'ਚ ਦਾਖਲ ਹੋ ਗਏ ਤੇ ਅਸੀਂ ਮੌਕੇ ਤੇ ਸਿਵਲ ਹਸਪਤਾਲ ਹੀ ਪੁੱਜੇ। ਉਹਨਾਂ ਦੀ ਸਟੇਟਮੈਂਟ ਅਸੀਂ ਲਵਾਂਗੇ, ਜੋ ਉਹਨਾਂ ਦੀ ਸਟੇਟਮੈਂਟ ਦੇ ਅਕੋਰਡਿੰਗ ਬਣਦੀ ਕਾਰਵਾਈ ਉਹ ਕੀਤੀ ਜਾਵੇ।